ਫਿਲੌਰ ਅਤੇ ਨਕੋਦਰ ਦੇ ਡੀਐਸਪੀ ਨਵੇਂ ਲੱਗ ਗਏ ਨੇ, ਉੱਥੇ ਹੀ ਨੂਰਮਹਿਲ ਅਤੇ ਬਿਲਗਾ ਦੇ ਐਸਐਚਓ ਜਿਨ੍ਹਾਂ ਨੇ ਚਾਰਜ ਸੰਭਾਲ ਲਿਆ। ਜਦੋਂ ਪੁਲਿਸ ਅਫਸਰ ਨਵੇਂ ਲੱਗ ਜਾਂਦੇ ਆ ਤੇ ਉਸ ਵੇਲੇ ਪਹਿਲਾਂ ਪੱਤਰਕਾਰਾਂ ਨਾਲ ਮੀਟਿੰਗਾਂ ਨਵੇਂ ਅਫਸਰਾਂ ਨੇ ਅਕਸਰ ਹੀ ਕਰਨੀਆਂ ਹੁੰਦੀਆਂ। ਇਹਦੇ ਤਹਿਤ ਹੀ ਅੱਜ ਨਕੋਦਰ ਦੇ ਡੀਐਸਪੀ ਓਂਕਾਰ ਸਿੰਘ ਬਰਾੜ ਨੇ ਨੂਰਮਹਿਲ ਵਿੱਚ ਪੱਤਰਕਾਰਾਂ ਨਾਲ ਮੀਟਿੰਗ ਕੀਤੀ। ਆਓ ਇਸ ਤੇ ਅੱਜ ਚਰਚਾ ਕਰਦੇ ਹਾਂ। ਮੁੱਦੇ ਦੀ ਗੱਲ ਪ੍ਰੋਗਰਾਮ ਵਿੱਚ ਆਪ ਸਭ ਦਾ ਸਵਾਗਤ ਹੈ। ਦੋਸਤੋ, ਅਕਸਰ ਕੀ ਹੁੰਦਾ ਹੈ ਕਿ ਜਦੋਂ ਐਸਐਚਓ, ਡੀਐਸਪੀ ਇਹ ਅਫਸਰ ਬਦਲਦੇ ਹੈ, ਨਵੇਂ ਅਫਸਰਾਂ ਦੇ ਆਉਣ ਤੇ ਆਮ ਪਬਲਿਕ ਵਿੱਚ ਇਹ ਧਾਰਨਾ ਹੁੰਦੀ ਹੈ ਕਿ ਕੀ ਹੁਣ ਨਸ਼ੇ ਨੂੰ ਨੱਥ ਪੈ ਜਾਏਗੀ, ਨੱਥ ਪੈ ਜਾਵੇਗੀ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਹਾਂ, ਇਹ ਜ਼ਰੂਰ ਹੈ ਕਿ ਇਹ ਅਫਸਰ ਪੱਤਰਕਾਰਾਂ ਤੋਂ ਜ਼ਰੂਰ ਇਹ ਸਹਿਯੋਗ ਦੀ ਮੰਗ ਕਰਦੇ ਆ, ਵਧੀਆ ਕਵਰੇਜ ਦੀ ਮੰਗ ਕਰਦੇ ਆ। ਇੱਥੇ ਇਹ ਵੀ ਅਜਿਹੀ ਗੱਲ ਵਾਪਰਦੀ ਆ ਕਿ ਅਕਸਰ ਹਰੇਕ ਥਾਣੇ ਦੇ ਵਿੱਚ ਪੱਤਰਕਾਰ ਵੀ ਜਿਵੇਂ ਦੋ ਦੋ ਗਰੁੱਪ ਨੇ, ਜ਼ਿਆਦਾਤਰ ਪੁਲਿਸ ਉਸ ਗਰੁੱਪ ਵਿੱਚ ਮੀਟਿੰਗ ਦੀ ਖਬਰ ਪਾਉਂਦੀ ਆ ਜਿਹੜੇ ਪੱਤਰਕਾਰ ਜ਼ਿਆਦੇ ਪੁਲਿਸ ਦੀ ਵਾਹ-ਵਾਹ ਵਾਲੀਆਂ ਖਬਰਾਂ ਲਾਉਂਦੇ ਆ। ਇੱਥੇ ਬਸ ਨਹੀਂ, ਵਾਹ-ਵਾਹ ਜਾਂ ਆਪਣੇ ਹੱਕ ਵਿੱਚ ਹਰ ਕੋਈ ਪੱਤਰਕਾਰਾਂ ਤੋਂ ਖਬਰ ਦੀ ਉਡੀਕ ਰੱਖਦਾ। ਉਹ ਜਥੇਬੰਦੀਆਂ, ਸਿਆਸੀ ਪਾਰਟੀਆਂ ਸਾਰੇ ਇਹੀ ਉਮੀਦ ਆਸ ਰੱਖਦੇ ਆ ਕਿ ਪੱਤਰਕਾਰ ਖਬਰ ਲਾਵੇ ਤਾਂ ਸਾਡੇ ਹੱਕ ਦੀ। ਅਗਰ ਕਿਸੇ ਵੀ ਧਿਰ ਦੀ ਖਬਰ ਜਿਹੜੀ ਆ ਉਹ ਮਾੜੀ ਮੋਟੀ ਵੀ ਨੈਗੇਟਿਵ ਲੱਗ ਜਵੇ ਤਾਂ ਉਸ ਖਬਰ ਨੂੰ ਹਰ ਕੋਈ ਆਪਣੇ ਤਰੀਕੇ ਨਾਲ ਉਸ ਖਬਰ ਤੇ ਕਮੈਂਟ ਕਰਦਾ। ਅਜਿਹਾ ਹੀ ਗੱਲ ਜਿਹੜੀ ਆ ਉਹ ਆਮ ਸਾਡੀਆਂ ਸਾਰੀਆਂ ਖਬਰਾਂ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਆਉਂਦੇ ਰਹਿੰਦੇ ਆ। ਇਹਨਾਂ ਕਮੈਂਟਾਂ ਨੂੰ ਅਸੀਂ ਘੱਟ ਹੀ ਧਿਆਨ ਦਿੰਦੇ ਆ। ਤੇ ਜਦੋਂ ਨਵੇਂ ਪੁਲਿਸ ਅਫਸਰ ਆਉਂਦੇ ਆ, ਉਹਨਾਂ ਕੋਲੋਂ ਖਾਸ ਕਰਕੇ ਸੱਤਾ ਧਿਰ ਜਿਹੜੀ ਆ ਉਹ ਇਹ ਆਸ ਉਮੀਦ ਕਰਦੀ ਆ ਕਿ ਹੁਣ ਜਿਹੜੇ ਸਾਡੇ ਕੰਮ ਆ ਉਹ ਪਹਿਲਾਂ ਦੇ ਮੁਕਾਬਲੇ ਸਪੀਡ ਨਾਲ ਹੋਣਗੇ। ਅਕਸਰ ਜਦੋਂ ਵੀ ਐਮਐਲਏ ਪੱਧਰ ਦੇ ਲੀਡਰ ਲੋਕਾਂ ਵਿੱਚ ਜਾਂਦੇ ਆ ਤਾਂ ਲੋਕ ਉਹਨਾਂ ਕੋਲ ਇਹ ਮੰਗ ਉਠਾਉਂਦੇ ਆ ਕਿ ਸਾਡੇ ਪਿੰਡ ਵਿੱਚ, ਸਾਡੇ ਸ਼ਹਿਰ ਵਿੱਚ ਨਸ਼ੇ ਨੂੰ ਠੱਲ੍ਹ ਪੈਣੀ ਚਾਹੀਦੀ ਆ, ਨਸ਼ੇ ਦੀ ਤਸਕਰੀ ਜਿਹੜੀ ਆ ਉਹ ਠੱਲ੍ਹ ਉਸ ਨੂੰ ਨਹੀਂ ਪੈਂਦੀ। ਉੱਥੇ ਇਹ ਲੀਡਰ, ਇਹ ਨੁਮਾਇੰਦੇ ਪਬਲਿਕ ਨੂੰ ਹਾਂ ਕਰਕੇ ਆਉਂਦੇ ਆ ਤੇ ਜਦੋਂ ਐਸਐਚਓ ਉਸ ਗੱਲ ਨੂੰ ਲੈ ਕੇ ਖਰਾ ਨਹੀਂ ਉਤਰਦਾ ਤੇ ਉਸ ਵੇਲੇ ਐਮਐਲਏ ਇਹੀ ਆਖਦਾ ਕਿ ਜਦੋਂ ਐਸਐਚਓ 2 ਕੁ ਮਹੀਨੇ ਪੁਰਾਣਾ ਹੋ ਜਾਂਦਾ, ਫਿਰ ਸੁਣਵਾਈ ਜਿਹੜੀ ਆ ਉਹ ਘਟ ਜਾਂਦੀ ਹੈ। ਇਹ ਸਾਨੂੰ ਗੱਲ ਆਮ ਸੁਣਨ ਲਈ ਮਿਲਦੀ ਆ, ਜਦੋਂ ਕਿ ਪਬਲਿਕ ਇਹ ਆਸ ਕਰਦੀ ਆ ਵੀ ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਤੇ ਪੁਲਿਸ ਫੇਰ ਵੀ ਜਦੋਂ ਨਸ਼ੇ ਦੀ ਤਸਕਰੀ ਕਰਨ ਵਾਲਿਆਂ ਤੇ ਪੂਰਨ ਤੌਰ ਤੇ ਕਾਬੂ ਪਾਉਣ ਵਿੱਚ ਅਸਫਲ ਰਹਿੰਦੀ ਹੈ। ਜਿਵੇਂ ਅਸੀਂ ਬਿਲਗੇ ਦੀ ਗੱਲ ਕਰ ਲਈਏ ਕਿ ਬਿਲਗੇ ਦੇ ਵਿੱਚ ਨਸ਼ਾ ਜਿਹੜਾ ਆ, ਜਦੋਂ ਨਸ਼ੇ ਨੂੰ ਠੱਲ੍ਹ ਨਹੀਂ ਪੈਂਦੀ ਤਾਂ ਉਸ ਵੇਲੇ ਆਮ ਲੋਕਾਂ ਦਾ ਇਹ ਕਹਿਣਾ ਜਿਹੜਾ ਉਹ ਆਮ ਚਰਚਾ ਹੈ ਕਿ ਕੀ ਇਹ ਜਿਹੜਾ ਨਸ਼ਾ ਹਜੇ ਵੀ ਨਹੀਂ ਬੰਦ ਹੁੰਦਾ, ਹੁਣ ਫਿਰ ਕੌਣ ਨਸ਼ਾ ਸੱਤਾ ਧਿਰ ਵਿਕਾਉਂਦੀ ਹੈ ਜਾਂ ਵਿਰੋਧੀ? ਇਹ ਗੱਲਾਂ ਜਿਹੜੀਆਂ ਹੁਣ ਆਮ ਹੋ ਗਈਆਂ। ਹੁਣ ਜਦੋਂ ਨਕੋਦਰ ਵਿੱਚ ਡੀਐਸਪੀ ਓਂਕਾਰ ਸਿੰਘ ਬਰਾੜ, ਫਿਲੌਰ ਵਿੱਚ ਡੀਐਸਪੀ ਭਰਤ ਮਸੀਹ, ਉੱਥੇ ਹੀ ਬਿਲਗੇ ਤੋਂ ਇੰਸਪੈਕਟਰ ਪਲਵਿੰਦਰ ਸਿੰਘ ਬਦਲ ਕੇ ਨੂਰਮਹਿਲ ਚਲੇ ਗਏ ਤੇ ਬਿਲਗੇ ਆ ਗਏ ਸੁਖਜਿੰਦਰ ਸਿੰਘ ਖਹਿਰਾ। ਹੁਣ ਇਹ ਖਬਰ ਅੱਜ ਅਸੀਂ ਇਸ ਕਰਕੇ ਲਈ ਹੈ ਕਿ ਅਕਸਰ ਨੂਰਮਹਿਲ ਅਤੇ ਬਿਲਗਾ ਦੇ ਵਿੱਚ ਨਸ਼ੇ ਨੂੰ ਕਿਵੇਂ ਠੱਲ੍ਹ ਪਵੇ, ਇਹ ਚਰਚਾ ਲੋਕਾਂ ਵਿੱਚ ਆਮ ਚੱਲਦੀ ਰਹਿੰਦੀ ਹੈ। ਅਗਰ ਇਸ ਮੁੱਦੇ ਤੇ ਗੱਲ ਇਉਂ ਕਰਨੀ ਹੋਵੇ ਕਿ ਸੀਆਈਡੀ ਕਰਮਚਾਰੀ ਕੀ ਕਰਦੇ ਆ, ਅਕਸਰ ਉਹਨਾਂ ਵੱਲੋਂ ਜਿੱਥੇ ਵੀ ਨਸ਼ੇ ਦੀ ਤਸਕਰੀ ਹੁੰਦੀ ਹੈ, ਕੌਣ ਕਰਦਾ, ਉਹਨਾਂ ਬਾਰੇ ਪੂਰੇ ਵੇਰਵੇ ਬਣਾ ਕੇ ਰਿਪੋਰਟਾਂ ਜਿਹੜੀਆਂ ਆ ਉਹ ਭੇਜੀਆਂ ਜਾਂਦੀਆਂ। ਉਹ ਰਿਪੋਰਟਾਂ ਅੱਗੇ ਵਧਦੀਆਂ ਵਧਦੀਆਂ ਅਕਸਰ ਜਦੋਂ ਰਿਪੋਰਟਾਂ ਚੰਡੀਗੜ੍ਹ ਤੋਂ ਵਾਪਸ ਸੰਬੰਧਿਤ ਥਾਣੇ ਵਿੱਚ ਆਉਂਦੀਆਂ ਤਾਂ ਉਦੋਂ ਤੱਕ ਜਿਨ੍ਹਾਂ ਦੇ ਖਿਲਾਫ ਇਹ ਰਿਪੋਰਟ ਬਣ ਕੇ ਆਈ ਹੁੰਦੀ ਹੈ ਕਿ ਸੰਬੰਧਿਤ ਵਿਅਕਤੀ ਨੂੰ ਫੜਿਆ ਜਾਵੇ, ਕਈ ਵਾਰੀ ਕੀ ਹੁੰਦਾ ਆ ਕਿ ਉਹਨਾਂ ਦੇ ਖਿਲਾਫ ਇਹ ਲਿਖ ਕੇ ਭੇਜਿਆ ਜਾਂਦਾ ਕਿ ਇਹ ਵਿਅਕਤੀ ਪਹਿਲਾਂ ਇਹ ਕੰਮ ਕਰਦੇ ਸੀ, ਹੁਣ ਨਹੀਂ ਕਰਦੇ। ਉੱਥੇ ਜਦੋਂ ਅਜਿਹੀਆਂ ਰਿਪੋਰਟਾਂ ਬਣਦੀਆਂ ਤੇ ਉਸ ਵੇਲੇ ਸਰਕਾਰ ਦੇ ਅੱਖੀਂ ਘੱਟਾ ਪਾਉਣ ਵਾਲੀ ਗੱਲ ਜ਼ਿਆਦਾ ਹੁੰਦੀ ਆ ਤੇ ਕਈ ਲੋਕ ਮੰਨ ਵੀ ਲਿਆ ਜਾਵੇ ਕਿ ਨਸ਼ਾ ਵੇਚਣ ਦਾ ਕੰਮ ਜਿਹੜਾ ਉਹ ਬੰਦ ਵੀ ਕਰ ਦਿੰਦੇ ਆ। ਤਾਂਹੀਓ ਨਸ਼ੇ ਨੂੰ ਕਹਿ ਸਕਦੇ ਆ ਬ੍ਰੇਕਾਂ ਨਹੀਂ ਲੱਗਦੀਆਂ। ਹੁਣ ਗੱਲ ਕਰ ਲੈਂਦੇ ਆ ਇਹ ਮੀਟਿੰਗਾਂ ਦੀ। ਅੱਜ ਨੂਰਮਹਿਲ ਵਿੱਚ ਹੋਈ ਮੀਟਿੰਗ ਦੇ ਵਿੱਚ ਜਿਸ ਤਰ੍ਹਾਂ ਓਂਕਾਰ ਸਿੰਘ ਬਰਾੜ ਨੇ ਧੜੱਲੇ ਨਾਲ ਪੱਤਰਕਾਰਾਂ ਨੂੰ ਆਖਿਆ ਕਿ ਕੋਸ਼ਿਸ਼ ਰਹੇਗੀ ਕਿ ਨਕੋਦਰ ਡਿਵੀਜ਼ਨ ਦੇ ਵਿੱਚ ਨਕੋਦਰ ਅਧੀਨ ਥਾਣਿਆਂ ਦੇ ਵਿੱਚ ਨਸ਼ਾ ਤਸਕਰਾਂ ਨੂੰ ਨੱਥ ਪਾਈ ਜਾਵੇ, ਕ੍ਰਾਈਮ ਦੇ ਵਿੱਚ ਜਿਹੜੇ ਸ਼ਾਮਲ ਲੋਕ ਆ ਉਹਨਾਂ ਦੇ ਉੱਤੇ ਸਖਤੀ ਕੀਤੀ ਜਾਵੇ। ਕਿਉਂਕਿ ਪਹਿਲਾਂ ਹੀ ਇਹਦੇ ਬਾਰੇ ਚਰਚਾ ਕਰ ਲੈਂਦੇ ਆ ਕਿ ਸਰਕਾਰ ਨੇ ਜਦੋਂ ਕਿ ਪੁਲਿਸ ਨੂੰ ਖੁੱਲ੍ਹੀ ਛੁੱਟੀ ਦਿੱਤੀ ਹੈ ਕਿ ਗੈਂਗਸਟਰਾਂ ਦੇ ਉੱਤੇ ਸਖਤੀ ਕੀਤੀ ਜਾਵੇ, ਤੇ ਉਹਨਾਂ ਨੇ ਇਸ਼ਾਰਾ ਇਸ ਮੀਟਿੰਗ ਵਿੱਚ ਕਰ ਦਿੱਤਾ ਹੈ। ਇਸ ਮੀਟਿੰਗ ਦੇ ਵਿੱਚ ਭਾਵੇਂ ਕਿ ਇੱਕ ਧਿਰ ਦੇ ਪੱਤਰਕਾਰ ਜ਼ਿਆਦਾ ਆਉਣ ਬਾਰੇ ਸਾਨੂੰ ਪਤਾ ਲੱਗਿਆ, ਉਸ ਧਿਰ ਦੇ ਪੱਤਰਕਾਰਾਂ ਨੂੰ ਘੱਟ ਬੁਲਾਇਆ ਗਿਆ, ਜਿਹੜੇ ਕਿਤੇ ਨਾ ਕਿਤੇ ਇਸ ਪੁਲਿਸ ਕਰਮਚਾਰੀਆਂ ਦੀਆਂ ਨਾਕਾਮੀਆਂ ਦੇ ਉੱਤੇ ਖਬਰ ਕਰਦੇ ਰਹਿੰਦੇ ਆ। ਇਹ ਇੱਕ ਆਮ ਵਰਤਾਰਾ ਹੈ, ਇਹ ਚੱਲਦਾ ਰਹਿਣਾ, ਕਿਉਂਕਿ ਜਿਨ੍ਹਾਂ ਪੱਤਰਕਾਰਾਂ ਨੇ ਮੁਲਾਜ਼ਮਾਂ ਦੀਆਂ, ਅਫਸਰਾਂ ਦੀਆਂ ਨਾਕਾਮੀਆਂ ਲੋਕਾਂ ਤੱਕ ਲਿਜਾਣੀਆਂ ਹੁੰਦੀਆਂ ਨੇ, ਉਹਨਾਂ ਨੂੰ ਘੱਟ ਹੀ ਪਸੰਦ ਕੀਤਾ ਜਾਂਦਾ, ਚਾਹੇ ਉਹ ਸਿਆਸੀ ਲੋਕ ਹੋਣ, ਚਾਹੇ ਜਥੇਬੰਦੀਆਂ ਹੋਣ ਤੇ ਚਾਹੇ ਪੁਲਿਸ ਕਰਮਚਾਰੀ ਜਾਂ ਸਰਕਾਰੀ ਮੁਲਾਜ਼ਮ। ਹੁਣ ਜਦੋਂ ਸਾਰੇ ਪਾਸੇ ਨਸ਼ੇ ਨੂੰ ਠੱਲ੍ਹ ਪੈਣ ਦੀ ਗੱਲ ਚੱਲਦੀ ਹੈ, ਉੱਥੇ ਚੋਰੀਆਂ, ਲੁੱਟਾਂ ਖੋਹਾਂ ਤੋਂ ਵੀ ਕਈ ਵਾਰੀ ਲੋਕ ਤੋਬਾ ਕਰਦੇ ਆ। ਛੋਟੀਆਂ-ਮੋਟੀਆਂ ਚੋਰੀਆਂ ਦੇ ਉੱਤੇ ਤਾਂ ਲੋਕ ਹੁਣ ਪੁਲਿਸ ਸ਼ਿਕਾਇਤ ਵੀ ਜਿਹੜੀ ਆ ਉਹ ਕਰਨ ਨੂੰ ਹਟ ਗਿਆ। ਇਸ ਤੋਂ ਸਹਿਜੇ ਹਿਸਾਬ ਲੱਗ ਜਾਂਦਾ ਕਿ ਲੋਕਾਂ ਨੂੰ ਹੁਣ ਇਨਸਾਫ ਦਾ ਜਦੋਂ ਯਕੀਨ ਨਹੀਂ ਰਿਹਾ ਤੇ ਉਹਨਾਂ ਦੇ ਮਨਾਂ ਵਿੱਚ ਆਮ ਹੁੰਦੀ ਆ ਵੀ ਛੋਟੀਆਂ-ਮੋਟੀਆਂ ਚੋਰੀਆਂ ਦੀ ਸ਼ਿਕਾਇਤ ਕਰਨੀ ਜਿਹੜੀ ਆ ਉਹ ਲੋਕਾਂ ਨੂੰ ਵੀ ਠੀਕ ਨਹੀਂ ਲੱਗਦੀ, ਕਿਉਂਕਿ ਜਦੋਂ ਲੋਕ ਸ਼ਿਕਾਇਤ ਕਰਨ ਜਾਂਦੇ ਆ ਤੇ ਉਸ ਵੇਲੇ ਮੌਕੇ ਤੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਮੁਲਾਜ਼ਮਾਂ ਤੋਂ ਸੁਣਨੀਆਂ ਪੈਂਦੀਆਂ, ਜਿਹਦੇ ਕਰਕੇ ਲੋਕ ਹੁਣ ਹਿੰਮਤ ਹੀ ਨਹੀਂ ਕਰਦੇ ਥਾਣੇ ਜਾ ਕੇ ਸ਼ਿਕਾਇਤ ਕਰਨ ਦੀ। ਉੱਥੇ ਹੁਣ ਇਹ ਵੀ ਗੱਲ, ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ ਆ ਕਿ ਅਸੀਂ ਵੀ ਆਸ ਉਮੀਦ ਕਰਦੇ ਹਾਂ ਕਿ ਨਵੇਂ ਅਫਸਰ ਆਏ ਆ ਬਿਲਗੇ ਦੇ ਵਿੱਚ ਜਾਂ ਨੂਰਮਹਿਲ ਵਿੱਚ, ਕਿੰਨੀ ਕੁ ਨਸ਼ੇ ਨੂੰ ਠੱਲ੍ਹ ਪੈ ਜਾਂਦੀ ਆ, ਇਹ ਆਉਣ ਵਾਲਾ ਸਮਾਂ ਦੱਸੂਗਾ। ਜਿਵੇਂ ਨਸ਼ੇ ਦਾ ਵਰਤਾਰਾ ਹੈ ਲੋਕਾਂ ਵਿੱਚ, ਜਿਵੇਂ ਅਸੀਂ ਗੱਲਾਂ ਸੁਣਦੇ ਰਹੇ ਹਾਂ ਪਿਛਲੇ ਸਮੇਂ ਤੋਂ, ਜਦੋਂ ਨਵੇਂ ਐਸਐਚਓ ਬਿਲਗੇ ਵੀ ਲੱਗੇ ਸੀ, ਪਹਿਲਾਂ ਪਹਿਲਾਂ ਜਿਹੜੀ ਸਖਤੀ ਦੇਖਣ ਨੂੰ ਮਿਲੀ, ਮਗਰੋਂ ਆ ਕੇ ਜਿਹੜੇ ਹਾਲਾਤ ਬਣੇ ਆ, ਇਹ ਆਖਿਆ ਜਾਂਦਾ ਕਿ ਨਵਾਂ ਅਫਸਰ ਜਿਹੜਾ ਆਉਂਦਾ ਸਖਤੀ ਵੀ ਕਰਦਾ ਹੈ, ਨਵਾਂ ਅਫਸਰ ਸ਼ਿਕੰਜਾ ਵੀ ਕੱਸਦਾ। ਜਿਵੇਂ ਜਿਵੇਂ ਅਫਸਰ ਨੂੰ 1, 2, 3 ਮਹੀਨੇ ਹੋ ਜਾਂਦੇ, ਉਸ ਤੋਂ ਬਾਅਦ ਕਿਤੇ ਨਾ ਕਿਤੇ ਇਹ ਸਖਤੀ ਜਿਹੜੀ ਆ ਉਹ ਢਿੱਲੀ ਪੈ ਜਾਂਦੀ ਹੈ। ਦੋਸਤੋ, BilgaNews Online ਤੇ ਤੁਹਾਨੂੰ ਰੋਜ਼ਾਨਾ ਨਵਾਂ ਮੁੱਦਾ ਤੁਹਾਡੇ ਲਈ ਲੈ ਕੇ ਆਉਂਦੇ ਆ। ਇਸ ਵੀਡੀਓ ਨੂੰ ਲੈ ਕੇ ਤੁਹਾਨੂੰ ਇਹ ਮੁੱਦਾ ਕਿਵੇਂ ਲੱਗਾ, ਇਸ ਬਾਰੇ ਤੁਸੀਂ ਸਾਡੇ ਕਮੈਂਟ ਬਾਕਸ ਵਿੱਚ ਰਾਏ ਦੇ ਸਕਦੇ ਹੋ। ਵੀਡੀਓ ਚੰਗੀ ਲੱਗੀ, ਲਾਈਕ ਜ਼ਰੂਰ ਕਰਿਓ, ਅੱਗੇ ਸ਼ੇਅਰ ਜ਼ਰੂਰ ਕਰਿਓ। ਕੱਲ੍ਹ ਫੇਰ ਤੁਹਾਡੇ ਲਈ ਇੱਕ ਨਵਾਂ ਮੁੱਦਾ ਲੈ ਕੇ ਆਵਾਂਗੇ। ਉਸ ਵੇਲੇ ਤੱਕ ਤੁਸੀਂ ਵੇਖਦੇ ਰਹੋ BilgaNews Online।